ਇਹਨਾਂ ਨੇ ਜਦੋਂ ਉਹਨਾਂ ਦੀ ਮਦਦ ਕਰਨੀ ਸੀ, ਉੱਥੇ ਪ੍ਰਵਾਸੀਆਂ ਦਾ ਮਸਲਾ ਲੈ ਲਿਆ। ਪ੍ਰਵਾਸੀਆਂ ਨਾਲ ਸਾਡੀ ਕੀ ਲੜਾਈ ਆ? ਪ੍ਰਵਾਸੀ ਸਾਡੇ ਹੀ ਭੈਣ ਭਾਈ। ਠੀਕ ਆ, ਜਿਹੜਾ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਗਲਤੀ ਕੀਤੀ ਉਹਨੂੰ ਚੌਂਕ 'ਚ ਕਢਾ ਕੇ ਉਹਦੇ ਗੋਲੀ ਮਾਰੀ ਜਾਵੇ, ਤੇ ਸਾ ਚਾਹੇ ਮੇਰਾ ਪੁੱਤ ਵੀ ਹੋਵੇ, ਮੇਰਾ ਭਰਾ ਵੀ ਹੋਵੇ, ਉਹਦੇ ਉਹਨੂੰ ਚੌਂਕ 'ਚ ਕਢਾ ਕੇ ਗੋਲੀ ਮਾਰੀ ਜਾਵੇ ਕਿ ਕੋਈ ਵੀ ਕੱਚਾ ਨਾ ਦਾ ਮੁਲਾਜ਼ਮ ਨਹੀਂ ਰਹੂਗਾ। ਅਸੀਂ ਉਹ ਮੰਗ ਕਰਦੇ ਹਾਂ ਕਿ ਸਾਨੂੰ ਅੱਜ ਸਾਰਿਆਂ ਨੂੰ ਪੱਕਾ ਕੀਤਾ ਜਾਵੇ ਤੇ ਸਾਨੂੰ ਮਹਿਕਮੇ ਦੇ ਵਿੱਚ ਲਿਆ ਕੇ ਸਾਨੂੰ ਰੈਗੂਲਰ ਕੀਤਾ ਜਾਵੇ।
ਤੇ ਮਾਨ ਸਾਹਿਬ ਵੀ ਕਹਿੰਦੇ ਸੀਗੇ, ਉਹਨਾਂ ਨੇ ਵੀ ਫਲੈਕਸ ਲਾਇਆ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਤੇ ਆ। ਜਦੋਂ ਇੰਨੇ ਪੱਕੇ ਕਰਤੇ, ਫਿਰ ਤੁਹਾਡੀ ਵਾਰੀ ਕਿਉਂ ਨਹੀਂ ਆਈ?
ਜੇ ਉਹਨੇ ਸਾਡੀ ਵਾਅਦੇ ਤੇ ਨਾ ਖਰਾ ਉਤਰਿਆ ਤਾਂ ਅਸੀਂ ਪਿੰਡਾਂ ਦੇ ਵਿੱਚ ਉਹਨੂੰ ਵੜਨ ਨਹੀਂ ਦੇਵਾਂਗੇ, ਤੇ ਉਹਨਾਂ ਚਾਹੇ ਕੋਈ ਐਮਐਲਏ ਆ ਜਾਏ, ਚਾਹੇ ਕੋਈ ਵਿਧਾਇਕ ਆ ਜਾਏ, ਕਿਉਂਕਿ ਅਸੀਂ ਤਾਂ ਇੰਨੀ ਦੇਰ ਹੋ ਗਈ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆਂ।
ਇਸ ਟਾਈਮ ਅਸੀਂ ਸੀਐਮ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮਾਂ ਦੇ ਵੱਖਰੇ ਵੱਖਰੇ ਤਬਕੇ ਤੇ ਉਹਨਾਂ ਵੱਖਰੇ ਵੱਖਰੇ ਤਬਕਿਆਂ ਦੇ ਵਿੱਚ ਇਸ ਟਾਈਮ ਆ ਜਿਹੜਾ ਸਭ ਤੋਂ ਵੱਧ ਤਬਕਾ ਜਿਹੜਾ ਉਹ ਨਿੱਜੀਕਰਨ ਦੀ ਪਾਲਿਸੀ ਦੇ ਤਹਿਤ ਇਸ ਟਾਈਮ ਸਾਡੇ ਪੰਜਾਬ ਦੇ ਵਿੱਚ ਪਾਇਆ ਜਾਂਦਾ, ਭਾਰਤ ਪੱਧਰ ਉੱਤੇ ਪਾਇਆ ਜਾਂਦਾ ਹੈਗਾ, ਉਹ ਠੇਕੇ ਤੇ ਰੱਖਿਆ ਹੋਇਆ ਮੁਲਾਜ਼ਮ ਤਬਕਾ ਹੈਗਾ। ਭਾਵੇਂ ਵੱਖਰੀਆਂ ਵੱਖਰੀਆਂ ਸਰਕਾਰਾਂ ਨੇ ਆ ਜਿਹੜਾ ਉਹ ਇਹ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਤੁਹਾਨੂੰ ਪੱਕਾ ਕੀਤਾ ਜਾਊਗਾ। ਤਾਂ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਵੱਲੋਂ ਆ ਜਿਹੜਾ ਉਹ ਧਰਨਾ ਪ੍ਰਦਰਸ਼ਨ ਇੱਥੇ ਸੀਐਮ ਸਰਦਾਰ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਕੀਤਾ ਜਾ ਰਿਹਾ ਹੈਗਾ। ਤਾਂ ਇਸ ਮੋਰਚੇ ਦੇ ਔਰਤ ਵਿੰਗ ਦੇ ਆਗੂ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਕੌਰ, ਲਹਿਰਾ ਮੁਹੱਬਤ ਥਰਮਲ ਪਲਾਂਟ ਤੋਂ ਅਸੀਂ ਵੀਹ ਵੀਹ ਪੱਚੀ ਸਾਲਾਂ ਤੋਂ ਕੰਮ ਕਰ ਰਹੇ ਹਾਂ ਬਠਿੰਡਾ। ਪਰ ਸਾਡੀਆਂ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ, ਸੱਤਰ ਪਝੱਤਰ ਸਾਲ ਹੋ ਗਏ ਸੀ, ਅਸੀਂ ਲੁੱਟੇ ਤੇ ਕੁੱਟੇ ਜਾਂਦੇ ਸੀ। ਪਰ ਅਸੀਂ ਬਦਲਾਅ ਦੇ ਨਾਂ ਤੇ ਜਿਹੜੀ ਆਮ ਆਦਮੀ ਪਾਰਟੀ ਆਈ ਸੀ, ਸਾਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਹ ਨਵੀਂ ਪਾਰਟੀ ਆਈ ਆ, ਇਹ ਗਰੀਬਾਂ ਤੇ ਮਜ਼ਦੂਰਾਂ ਤੇ ਮੁਲਾਜ਼ਮਾਂ ਦੀ ਗੱਲ ਸੁਣੂਗੀ। ਪਰ ਇਹ ਤਾਂ ਕਾਰਪੋਰੇਟ ਘਰਾਣਿਆਂ ਦੀ ਹੀ ਸੁਣ ਰਹੀ ਆ, ਕਿਉਂਕਿ ਜਿਹੜਾ ਭਗਵੰਤ ਮਾਨ ਕਹਿ ਰਿਹਾ ਸੀ ਕਿ ਮੇਰਾ ਹਰਾ ਪੈਨ ਹੀ ਚੱਲੂਗਾ, ਪਰ ਹਰਾ ਪੈਨ ਤਾਂ ਕੀ ਚੱਲਣਾ ਸੀ। ਅੱਜ ਤੁਸੀਂ ਦੇਖ ਹੀ ਰਹੇ ਆ, ਸਾਡੇ ਨਾਇਕ ਭਗਵਾਨ ਭਗਤ ਸਿੰਘ ਦਾ ਜਨਮ ਦਿਹਾੜਾ ਵਾ, ਸਾਨੂੰ ਅੱਜ ਕਿਉਂ ਸੜਕਾਂ ਤੇ ਰੁਲਣਾ ਪਿਆ ਵਾ? ਕਿਉਂਕਿ ਭਗਤ ਸਿੰਘ ਦਾ ਨਾਰਾ ਸੀ ਕਿ ਬਰਾਬਰ ਕੰਮ ਬਰਾਬਰ ਤਨਖਾਹ, ਪਰ ਸਾਨੂੰ ਬਰਾਬਰ ਕੰਮ ਤੇ ਬਰਾਬਰ ਤਨਖਾਹ ਤਾਂ ਕੀ ਮਿਲਣਾ। ਪਰ ਅੱਜ ਅਸੀਂ ਬੁਰੇ ਹਾਲਾਤ ਹੋਏ ਪਏ ਨੇ, ਕਿਉਂਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਡੇ ਮਾਪਿਆਂ ਦਾ ਇਲਾਜ ਨਹੀਂ ਹੋ ਰਿਹਾ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਹੈ ਨਹੀਂਗੀ, ਕਿਉਂਕਿ ਟੀਚਰ ਹੀ ਹੈ ਨਹੀਂਗੇ। ਜੇ ਕੋਈ ਇਹਨਾਂ ਨੂੰ ਸਵਾਲ ਕਰਦਾ ਵਾ ਤਾਂ ਇਹ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀਆਂ ਧਮਕੀਆਂ ਦਿੰਦੇ ਆ। ਅਸੀਂ ਤੀਹ ਮੀਟਿੰਗਾਂ ਦਿੱਤੀਆਂ ਗਈਆਂ, ਪਰ ਤੀਹ ਦੇ ਵਿੱਚੋਂ ਸਾਡੀ ਇੱਕ ਵੀ ਮੀਟਿੰਗ ਦਾ ਹੱਲ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜੀਆਂ ਵੀ ਕੋਈ ਵੀ ਸਰਕਾਰ ਆਉਂਦੀ ਆ, ਉਹ ਸਾਨੂੰ ਇਹੀ ਕਹਿ ਕੇ ਚਲੀ ਜਾਂਦੀ ਆ ਕਿ ਤੁਹਾਡਾ ਅਸੀਂ ਹੱਲ ਕਰਾਂਗੇ, ਪਰ ਅੱਜ ਤੱਕ ਕਿਸੇ ਨੇ ਹੱਲ ਨਹੀਂ ਕੀਤਾ। ਪਰ ਸਾਨੂੰ ਭਗਵੰਤ ਮਾਨ ਤੇ ਬਹੁਤ ਆਸ ਸੀ, ਪਰ ਅੱਜ ਸਾਢੇ ਤਿੰਨ ਸਾਲ ਚਾਰ ਸਾਲ ਹੋਣ ਵਾਲੇ ਹੋ ਗਏ, ਇਹਨਾਂ ਨੇ ਵੀ ਸਾਡੀ ਮੰਗ ਨਹੀਂ ਮੰਨੀ।
ਇਸ ਕਰਕੇ ਅੱਜ ਸਾਨੂੰ ਮਜਬੂਰ ਹੋ ਕੇ ਆਪਣੇ ਬੱਚੇ ਤੇ ਆਪਣੇ ਬਜ਼ੁਰਗ ਮਾਪੇ ਤੇ ਬਜ਼ੁਰਗ ਮਾਵਾਂ ਨਾਲ ਲੈ ਕੇ ਆਉਣਾ ਪਿਆ ਵਾ, ਤੇ ਅਸੀਂ ਸਾਰਿਆਂ ਨੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਥੱਲੇ ਅਸੀਂ ਸਾਰੇ ਇਕੱਠੇ ਹੋਏ ਆ। ਤੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ। ਜਿਹੜਾ ਭਗਵੰਤ ਮਾਨ ਕਹਿ ਰਿਹਾ ਸੀ ਕਿ ਸੱਤਾ ਤੋਂ ਸਰਕਾਰ ਚੱਲੂਗੀ ਤੇ ਪਿੰਡਾਂ ਗਲੀਆਂ 'ਚੋਂ ਚੱਲੂਗੀ, ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਬੱਚੇ ਤੇ ਸਾਡੇ ਬਜ਼ੁਰਗ ਮਾਪੇ ਸਾਡੇ ਨਾਲ ਸੜਕਾਂ ਤੇ ਰੋਲ ਰਹੇ ਆ।
ਅੱਛਾ ਬੀਬੀ, ਮੰਗਾਂ ਕੀ ਕੀ ਨੇ ਤੁਹਾਡੀਆਂ? ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਉਹ ਤੁਸੀਂ ਸਰਕਾਰ ਤੀਕ ਆ ਜਿਹੜੀਆਂ ਆਪਣੀਆਂ ਪਹੁੰਚਾਉਣੀਆਂ ਚਾਹੁੰਦੇ ਹੈਗੇ ਆ ਵੀ ਆਹ ਮੰਗਾਂ ਜਿਹੜੀਆਂ ਸਾਡੀਆਂ ਹੱਲ ਕੀਤੀਆਂ ਜਾਣ?
ਅਸੀਂ ਪਹਿਲੀ ਮੰਗ ਤਾਂ ਸਾਡੀ ਇਹੀ ਆ ਕਿ ਸਾਨੂੰ ਠੇਕੇਦਾਰੀ ਸਿਸਟਮ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਸਾਨੂੰ ਮਹਿਕਮੇ ਦੇ ਵਿੱਚ ਲਿਆ ਜਾਵੇ। ਮਹਿਕਮੇ ਦੇ ਵਿੱਚ ਲਿਆ ਕੇ ਸਾਡੀ ਜਿਹੜੀ ਤਨਖਾਹ ਬਣਦੀ ਉੱਨੀ ਸੌ ਅੜਤਾਲੀ ਐਕਟ ਦੇ ਹਿਸਾਬ ਨਾਲ ਸਾਨੂੰ ਉਹ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਸਾਨੂੰ ਰੈਗੂਲਰ ਕੀਤਾ ਜਾਵੇ। ਜਿਹੜੇ ਵੀ ਇਹ ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਕਿ ਕੋਈ ਵੀ ਕੱਚਾ ਨਾ ਦਾ ਮੁਲਾਜ਼ਮ ਨਹੀਂ ਰਹੂਗਾ, ਅਸੀਂ ਉਹ ਮੰਗ ਕਰਦੇ ਹਾਂ ਕਿ ਸਾਨੂੰ ਅੱਜ ਸਾਰਿਆਂ ਨੂੰ ਪੱਕਾ ਕੀਤਾ ਜਾਵੇ ਤੇ ਸਾਨੂੰ ਮਹਿਕਮੇ ਦੇ ਵਿੱਚ ਲਿਆ ਕੇ ਸਾਨੂੰ ਰੈਗੂਲਰ ਕੀਤਾ ਜਾਵੇ।
ਨਹੀਂ, ਬਹੁਤ ਜੇਕਰ ਜਦੋਂ ਆਪਾਂ ਦੇਖੀਏ ਤਾਂ ਇਸ ਤੋਂ ਪਹਿਲਾਂ ਕੈਪਟਨ ਦੀ ਸਰਕਾਰ ਰਹੀ ਹੈ, ਇਸ ਤੋਂ ਬਾਅਦ ਚੰਨੀ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ। ਵੱਡੇ ਵੱਡੇ ਫਲੈਕਸ ਲੱਗੇ ਸੀਗੇ ਵੀ ਅਸੀਂ ਕੱਚੇ ਮੁਲਾਜ਼ਮ ਆ ਜਿਹੜੇ ਉਹ ਪੱਕੇ ਕਰਤੇ ਹੈਗੇ ਆ, ਤੇ ਮਾਨ ਸਾਹਿਬ ਵੀ ਕਹਿੰਦੇ ਸੀਗੇ, ਉਹਨਾਂ ਨੇ ਵੀ ਫਲੈਕਸ ਲਾਇਆ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਤੇ ਆ। ਜਦੋਂ ਇੰਨੇ ਪੱਕੇ ਕਰਤੇ ਫਿਰ ਤੁਹਾਡੀ ਵਾਰੀ ਕਿਉਂ ਨਹੀਂ ਆਈ?
ਆ ਤੁਸੀਂ ਸਰ ਦੇਖ ਹੀ ਰਹੇ ਹੋ ਕਿਹੜੇ ਪੱਕੇ ਕੀਤੇ ਹੋਏ ਆ। ਜੇ ਪੱਕੇ ਕੀਤੇ ਹੋਣ ਤਾਂ ਸਰਕਾਰ ਸੜਕ ਤੇ ਅੱਜ ਸੰਗਰੂਰ ਦੇ ਵਿੱਚ ਇੰਨਾ ਹੜ੍ਹ ਆਇਆ ਪਿਆ ਵਾ ਤੇ ਉਹ ਕਿਹੜੇ ਲੋਕ ਆ? ਸਾਨੂੰ ਤਾਂ ਅਜੇ ਤੱਕ ਦਿਸੇ ਨਹੀਂ ਹੈਗੇ, ਕਿਉਂਕਿ ਕੈਪਟਨ ਸਰਕਾਰ ਨੇ ਗੁਟਕੇ ਦੀ ਸਹੁੰ ਖਾ ਕੇ ਕਹਿਤਾ ਸੀ ਕਿ ਮੈਂ ਪੱਕੇ ਕਰੂੰਗਾ, ਤੇ ਐਵੇਂ ਹੀ ਅਕਾਲੀਆਂ ਦੀ ਸਰਕਾਰ ਆਈ, ਉਹਨਾਂ ਨੇ ਵੀ ਇਹੀ ਲਾਰਾ ਲਾਇਆ ਤੇ ਇਹੀ ਭਗਵੰਤ ਮਾਨ ਨੇ ਲਾਰਾ ਲਾਇਆ। ਭਗਵੰਤ ਮਾਨ ਤਾਂ ਕਹਿੰਦਾ ਸੀ ਮੈਂ ਗਰੀਬ ਕਿਸਾਨਾਂ ਦਾ ਪੁੱਤ ਆ, ਪਰ ਅੱਜ ਸਾਨੂੰ ਨਹੀਂ ਦਿਸ ਰਿਹਾ ਕਿ ਉਹ ਗਰੀਬ ਕਿਸਾਨਾਂ ਦਾ ਪੁੱਤ ਆ। ਉਹ ਸਿਰਫ ਵਾਅਦੇ ਕੀਤੇ ਆ ਪਰ ਵਾਅਦਾ ਕੋਈ ਨਹੀਂ ਨਿਭਾਇਆ। ਇਸ ਕਰਕੇ ਜੇ ਉਹਨੇ ਸਾਡੇ ਵਾਅਦੇ ਤੇ ਨਾ ਖਰਾ ਉਤਰਿਆ ਤਾਂ ਅਸੀਂ ਪਿੰਡਾਂ ਦੇ ਵਿੱਚ ਉਹਨੂੰ ਵੜਨ ਨਹੀਂ ਦੇਵਾਂਗੇ, ਤੇ ਉਹਨਾਂ ਚਾਹੇ ਕੋਈ ਐਮਐਲਏ ਆ ਜਾਏ, ਚਾਹੇ ਕੋਈ ਵਿਧਾਇਕ ਆ ਜਾਏ, ਕਿਉਂਕਿ ਅਸੀਂ ਤਾਂ ਇੰਨੀ ਦੇਰ ਹੋ ਗਈ ਨਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆ, ਤਾਂ ਜਿਹੜੇ ਇਹਨਾਂ ਦੇ ਐਮਐਲਏ ਮੰਤਰੀ ਆ ਉਹ ਪੰਜ ਸਾਲਾਂ ਦੇ ਵਿੱਚ ਉਹਨਾਂ ਨੂੰ ਪੈਨਸ਼ਨਾਂ ਵੀ ਲੱਗ ਜਾਂਦੀਆਂ, ਤੇ ਅਸੀਂ ਜਦੋਂ ਰਿਟਾਇਰ ਹੁੰਨੇ ਆ ਸਾਡੇ ਅੱਖਾਂ ਦੇ ਵਿੱਚ ਜਿਹੜੇ ਸਾਡੇ ਰਿਟਾਇਰ ਹੁੰਦੇ ਆ ਮੁਲਾਜ਼ਮ, ਉਹਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਹੁੰਦਾ। ਜਦੋਂ ਸਰਕਾਰੀ ਮੁਲਾਜ਼ਮ ਰਿਟਾਇਰ ਹੁੰਦੇ ਆ ਉਹਨਾਂ ਦੇ ਢੋਲ ਵੱਜਦੇ ਆ, ਪਰ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ, ਕਿਉਂਕਿ ਸਾਡੇ ਚੁੱਲ੍ਹੇ ਠੰਡੇ ਹੋ ਜਾਂਦੇ ਆ।
ਨਹੀਂ ਬੀਬੀ, ਜਿਹੜੀ ਗੱਲ ਕੀਤੀ ਹੈਗੀ ਤੁਸੀਂ ਰੈਗੂਲਰ ਭਰਤੀ ਦੀ, ਰੈਗੂਲਰ ਮੁਲਾਜ਼ਮਾਂ ਦੀ, ਤੁਸੀਂ ਕੱਚੇ ਮੁਲਾਜ਼ਮ ਹੋ, ਤੇ ਜੇ ਮੈਂ ਇੱਕ ਸਵਾਲ ਆ ਹੈਗਾ, ਇੱਕ ਬਹੁਤ ਅਹਿਮ ਸਵਾਲ ਹੈਗਾ ਕਿ ਜਿਸ ਟਾਈਮ ਅਹ, ਕੋਈ ਹੋਰ ਕੰਮ ਹੁੰਦਾ, ਮੰਨ ਲਾ ਵੀ ਕੋਈ ਵਿਭਾਗ ਤੋਂ ਬਾਹਰੀ ਕੰਮ ਵੀ ਹੁੰਦੇ ਆ, ਉਹ ਕੰਮਾਂ ਦੇ ਵਿੱਚ ਅਕਸਰ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਉਹ ਵਰਤੋਂ ਕੀਤੀ ਜਾਂਦੀ, ਜਿਵੇਂ ਵੋਟਾਂ ਬਣਾਉਣ ਵੇਲੇ ਜਾਂ ਵੋਟਾਂ ਪਵਾਉਣ ਵੇਲੇ ਜਾਂ ਹੋਰ ਬਹੁਤ ਸਾਰੇ ਵੱਖਰੇ ਵਿਭਾਗਾਂ ਦੇ ਵੱਖਰੇ ਪਾਸੇ ਕੰਮਾਂ ਵਾ ਜਿਹੜਾ ਲਿਆ ਜਾਂਦਾ ਹੈ। ਕਿ ਜਿਹੜੇ ਠੇਕਾ ਮੁਲਾਜ਼ਮ ਭਰਤੀ ਹੋਏ ਹੈਗੇ ਆ, ਕੀ ਉਹਨਾਂ ਤੋਂ ਵੀ ਇਹ ਕੰਮ ਲਏ ਜਾ ਰਹੇ ਹੈਗੇ ਆ ਜਾਂ ਨਹੀਂ ਲਏ ਜਾ ਰਹੇ ਹੈਗੇ? ਇਹ ਸਵਾਲ ਹੈ।
ਵੋਟਾਂ ਦੇ ਵਿੱਚ ਨਹੀਂ ਇਹ ਕੰਮ ਨਹੀਂ ਲਏ ਜਾਂਦੇ ਹੈਗੇ, ਪਰ ਕਈ ਥਾਵਾਂ ਤੇ ਹੈ ਵੀ ਆ ਜਿੱਥੇ ਲਏ ਜਾਂਦੇ ਆ। ਪਰ ਸਾਨੂੰ ਜਿਹੜੇ ਤਾਂ ਉਹ ਮੁਲਾਜ਼ਮ ਆ, ਉਹਨਾਂ ਨੂੰ ਤਾਂ ਵੋਟਾਂ ਤੇ ਲਾ ਦਿੰਦੇ ਆ, ਪਰ ਜਿਹੜਾ ਉਹਨਾਂ ਦਾ ਕੰਮ ਹੁੰਦਾ ਉਹ ਬਜਟ ਸਾਡੇ ਉੱਤੇ ਹੀ ਆਉਂਦਾ ਵਾ। ਫਿਰ ਸਾਡੇ ਜਿਹੜੇ ਮੁਲਾਜ਼ਮ ਆ, ਉਹ ਕੰਮ ਸਾਰਾ ਇਹੀ ਸਾਡੇ ਮੁਲਾਜ਼ਮ ਹੀ ਕਰਦੇ ਆ ਉੱਥੇ। ਜਿਹੜਾ ਵੀ ਕੋਈ ਵੀ ਮਹਿਕਮੇ ਦੇ ਵਿੱਚ ਆ, ਚਾਹੇ ਥਰਮਲ ਪਲਾਂਟ ਆ, ਚਾਹੇ ਵੇਰਕਾ ਵਾਲੇ ਆ, ਚਾਹੇ ਕੋਈ ਵੀ ਆ, ਜਦੋਂ ਰੈਗੂਲਰ ਉੱਥੋਂ ਮੁਲਾਜ਼ਮ ਚਲੇ ਜਾਂਦਾ ਤਾਂ ਉੱਥੇ ਸਾਡੇ ਤੋਂ ਕੰਮ ਉਹ ਲਿਆ ਜਾਂਦਾ ਵਾ।
ਨਹੀਂ, ਹੁਣ ਤੀਕ ਮਾਨ ਸਾਹਿਬ ਦੇ ਨਾਲ ਇਹ ਕਹਿੰਦੇ ਵੀ ਅਸੀਂ ਕੱਚੇ ਮੁਲਾਜ਼ਮਾਂ ਦੀ ਸਭ ਤੋਂ ਪਹਿਲਾਂ ਗੱਲ ਸੁਣਾਂਗੇ, ਹਰਾ ਪੈਨ ਜਿਹੜਾ ਸਾਡਾ ਚੱਲੂਗਾ। ਹੁਣ ਤੀਕ ਆ ਜਿਹੜੀਆਂ ਤੁਹਾਡੀਆਂ ਕਿੰਨੀਆਂ ਮੀਟਿੰਗਾਂ ਜਿਹੜੀਆਂ ਮਾਨ ਸਾਹਿਬ ਦੇ ਨਾਲ ਹੋ ਚੁੱਕੀਆਂ ਤੇ ਉਹਨਾਂ ਮੀਟਿੰਗਾਂ ਦੇ ਵਿੱਚੋਂ ਹੁਣ ਤੀਕ ਆ ਜਿਹੜਾ ਕੀ ਕੁਝ ਨਿਕਲ ਕੇ ਜਿਹੜਾ ਸਾਹਮਣੇ ਆਇਆ ਹੈ?
ਸਾਡੇ ਨਾਲ ਭਗਵੰਤ ਮਾਨ ਸਰਕਾਰ ਦੀ ਇੱਕ ਵੀ ਮੀਟਿੰਗ ਨਹੀਂ ਹੋਈ ਹੈਗੀ। ਕਦੇ ਕਿਸੇ ਨੂੰ ਭੇਜ ਦਿੰਦੇ ਆ, ਕਦੇ ਕਿਸੇ ਐਮਐਲਏ ਨੂੰ ਭੇਜਦੇ ਆ। ਅਸੀਂ ਬਹੁਤ ਵਾਰੀ ਕਿਹਾ ਸੀ ਭਗਵੰਤ ਮਾਨ ਸਰਕਾਰ ਨਾਲ ਮੀਟਿੰਗ ਕਰਨੀ ਆ, ਵੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਨੀ ਆ, ਪਰ ਮੁੱਖ ਮੰਤਰੀ ਸਾਹਿਬ ਕਦੇ ਕਹਿੰਦੇ ਆ ਮੇਰੀ ਸਿਹਤ ਨਹੀਂ ਠੀਕ, ਕਦੇ ਕਹਿੰਦੇ ਆ ਮੈਨੂੰ ਕੋਈ ਰੁਝੇਵਾਂ ਆ ਗਿਆ, ਕਦੇ ਮੈਨੂੰ ਕੋਈ ਪ੍ਰੋਬਲਮ ਆ ਗਈ। ਸਾਡੇ ਨਾਲ ਮੀਟਿੰਗ ਕਰਨੀ ਉਹ ਜ਼ਰੂਰੀ ਨਹੀਂ ਸਮਝਦੇ। ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਇਹ ਸੜਕ ਤੇ ਆਉਣਾ ਪਿਆ ਵਾ। ਨਹੀਂ ਸਾਨੂੰ ਕੀ ਲੋੜ ਸੀ, ਜੇ ਉਹ ਕੱਚੇ ਮੁਲਾਜ਼ਮ ਪੱਕੇ ਕੀਤੇ ਹੋਣ ਤਾਂ ਮੁਲਾਜ਼ਮਾਂ ਨੂੰ ਕੀ ਲੋੜ ਸੀ? ਅੱਜ ਭਗਤ ਸਿੰਘ ਦਾ ਜਨਮ ਦਿਨ ਆ, ਸਾਡੇ ਨਾਇਕ ਦਾ ਜਨਮ ਦਿਨ ਆ, ਅਸੀਂ ਘਰੇ ਬੈਠ ਕੇ ਮਨਾਉਂਦੇ ਤੇ ਅਸੀਂ ਸੜਕਾਂ ਤੇ ਕਿਉਂ ਆਉਂਦੇ? ਇਹੀ ਸਾਨੂੰ ਭਗਤ ਸਿੰਘ ਦਾ ਨਾਰਾ ਸੀ ਕਿ ਹਾਂ, ਸਾਨੂੰ ਜਿਹੜੇ ਵੀ ਸਾਡੇ ਲੋਕ ਆ, ਇਹਨਾਂ ਦੀਆਂ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ, ਪਰ ਇਹ ਸਰਕਾਰ ਨੇ ਸਾਡਾ ਹੱਲ ਨਹੀਂ ਕੀਤਾ। ਇਸ ਕਰਕੇ ਅਸੀਂ ਮਜਬੂਰ ਹੋ ਕੇ ਅੱਜ ਇੱਥੇ ਆਏ ਹਾਂ।
ਨਹੀਂ, ਤੁਸੀਂ ਕਹਿੰਦੇ ਸਾਡੀ ਇੱਕ ਵੀ ਮੀਟਿੰਗ ਨਹੀਂ ਹੋਏਗੀ, ਪਰ ਇਹ ਤਾਂ ਕਹਿੰਦੇ ਸਰਕਾਰ ਆ ਜਿਹੜੀ ਸੱਥਾਂ 'ਚ ਚੱਲੂਗੀ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਊਗਾ। ਕੋਈ ਆਇਆ ਨਹੀਂ ਬਦਲਾਅ? ਸਰਕਾਰ ਸੱਥਾਂ 'ਚੋਂ ਨਹੀਂ ਚੱਲ ਰਹੀ ਇਸ ਟਾਈਮ?
ਨਹੀਂ ਸਰ, ਕੋਈ ਬਦਲਾਅ ਨਹੀਂ ਆਇਆ। ਜੇ ਬਦਲਾਅ ਆਇਆ ਹੁੰਦਾ ਤੇ ਸਾਨੂੰ ਕੀ ਲੋੜ ਸੀ ਅੱਜ ਆਪਦੇ ਸਾਲ-ਸਾਲ ਦੇ ਬੱਚੇ ਲੈ ਕੇ ਸੜਕਾਂ ਤੇ ਬੈਠਣ ਦੀ? ਤੁਹਾਨੂੰ ਇੱਥੋਂ ਇੱਕ ਉਦਾਹਰਨ ਦਿੰਨੇ ਆ, ਆਪਣੇ ਚੌਕੇ ਦੇ ਵਿੱਚ ਸਕੂਲ ਚੱਲ ਰਹੇ ਆ, ਤੁਸੀਂ ਤੁਹਾਨੂੰ ਵੀ ਪਤਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਉੱਥੇ ਟੀਚਰ ਰੱਖੇ ਹੋਏ ਸੀ, ਉਹਨਾਂ ਨੂੰ ਠੇਕੇਦਾਰਾਂ ਦੇ ਕਹਿਣ ਤੇ ਬਾਹਰ ਕੱਢਤਾ। ਜਦੋਂ ਬਾਹਰ ਕੱਢਿਆ ਗਿਆ ਤੇ ਉਹਨਾਂ ਨੇ ਆਪਣੇ ਮੰਗਾਂ ਦੀ ਖਾਤਰ ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਤੇਰਾਂ ਸਾਲ ਤੇਰਾਂ ਮਹੀਨਿਆਂ ਦੀ ਬੱਚੀ ਤੱਕ ਵੀ ਨਹੀਂ ਬਖਸ਼ਿਆ ਤੇ ਸਾਨੂੰ ਵੀ ਚੱਕ ਕੇ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਸੱਟਤਾ ਸੀ ਤੇ ਅਸੀਂ ਪੰਦਰਾਂ ਪੰਦਰਾਂ ਦਿਨ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਆ। ਇਸ ਕਰਕੇ ਇਹ ਸਰਕਾਰ ਸੋਚਦੀ ਆ ਕਿ ਸ਼ਾਇਦ ਅਸੀਂ ਇਹਨਾਂ ਨੂੰ ਡੰਡੇ ਦੇ ਜ਼ੋਰ ਤੇ ਦਬਾ ਲਾਂਗੇ, ਪਰ ਡੰਡੇ ਦੇ ਜ਼ੋਰ ਤੇ ਅਸੀਂ ਦਬਣ ਵਾਲੇ ਹੈ ਨਹੀਂਗੇ। ਅਸੀਂ ਅੱਜ ਭਗਤ ਸਿੰਘ ਦੇ ਜਨਮ ਦਿਨ ਤੇ ਸਹੁੰ ਖਾ ਕੇ ਚੱਲੇ ਆ ਕਿ ਜੇ ਇਹਨਾਂ ਨੇ ਨਹੀਂ ਸਾਡੀ ਮੰਗ ਮੰਨੀ ਗਈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਘਿਰਾਓ ਕਰਾਂਗੇ ਤੇ ਇਹਨਾਂ ਨੂੰ ਸੱਤਾ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊ, ਚਾਹੇ ਇਹਨਾਂ ਦਾ ਵਿਧਾਇਕ ਆ ਜਾਏ, ਚਾਹੇ ਕੋਈ ਆ ਜਾਏ, ਚਾਹੇ ਕਿਵੇਂ ਮਰਜ਼ੀ ਹੋ ਜਾਣ। ਲੋਕਾਂ ਦਾ ਇੱਕ ਅੱਜ ਬਰਕਰਾਰ ਆ, ਇਸ ਕਰਕੇ ਅਸੀਂ ਮੰਗਾਂ ਮਨਾ ਕੇ ਛੱਡਾਂਗੇ। ਤੁਸੀਂ ਦੇਖਿਆ ਹੀ ਆ ਹੁਣ ਹੜ੍ਹ ਪੀੜਤਾਂ ਦੀਆਂ ਮਦਦ ਜਿਹੜੇ ਆਪਣੇ ਕਿਸਾਨ, ਮਜ਼ਦੂਰ, ਮੁਲਾਜ਼ਮ ਸਾਰੇ ਕਰ ਰਹੇ ਆ, ਪਰ ਭਗਵੰਤ ਮਾਨ ਸਰਕਾਰ ਦਾ ਇੱਕ ਵੀ ਬਿਆਨ ਨਹੀਂ ਆਇਆ। ਤੁਸੀਂ ਹੁਣ ਇਹਨਾਂ ਨੇ ਜਦੋਂ ਉਹਨਾਂ ਦੀ ਮਦਦ ਕਰਨੀ ਸੀ, ਉੱਥੇ ਪ੍ਰਵਾਸੀਆਂ ਦਾ ਮਸਲਾ ਲੈ ਲਿਆ। ਪ੍ਰਵਾਸੀਆਂ ਨਾਲ ਸਾਡੀ ਕੀ ਲੜਾਈ ਆ? ਪ੍ਰਵਾਸੀ ਸਾਡੇ ਹੀ ਭੈਣ ਭਾਈ ਆ। ਜਦੋਂ ਅਸੀਂ ਆਜ਼ਾਦ ਦੇਸ਼ ਦੇ ਵਾਸੀ ਆ, ਫਿਰ ਉਹ ਪ੍ਰਵਾਸੀ ਵੀ ਸਾਡੇ ਹੀ ਭੈਣ ਭਾਈ ਆ, ਤੇ ਉਹ ਮਸਲਾ ਕਿਉਂ ਇਹਨਾਂ ਨੇ ਉਭਾਰਿਆ? ਠੀਕ ਆ, ਜਿਹੜਾ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਗਲਤੀ ਕੀਤੀ ਉਹਨੂੰ ਚੌਂਕ 'ਚ ਖੜਾ ਕੇ ਉਹਦੇ ਗੋਲੀ ਮਾਰੀ ਜਾਵੇ, ਤੇ ਸੱਚ ਚਾਹੇ ਮੇਰਾ ਪੁੱਤ ਵੀ ਹੋਵੇ, ਮੇਰਾ ਭਰਾ ਵੀ ਹੋਵੇ, ਉਹਦੇ ਉਹਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ, ਜਿਹੜਾ ਸਾਡੇ ਪੰਜ ਸਾਲ ਦੇ ਬੱਚੇ ਨਾਲ, ਸੱਤ ਸਾਲ ਦੇ ਬੱਚੇ ਨਾਲ ਗਲਤ ਕੰਮ ਕੀਤਾ। ਪਰ ਉਹਨਾਂ ਨੇ ਉਹ ਮਸਲਾ ਹੱਲ ਕਰਨ ਦੀ ਬਜਾਏ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ, ਪ੍ਰਵਾਸੀਆਂ ਨੂੰ ਇਹ ਕਰ ਦਿਓ, ਤੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਤੇ ਜੇ ਮਸਲੇ ਦਾ ਹੱਲ ਹੁੰਦਾ ਹੋਵੇ, ਪੰਜਾਬੀ ਕਿਹੜਾ ਨਹੀਂ ਕਰ ਰਹੇ? ਸਾਰੇ ਪਾਸੇ ਇਹੀ ਕੁਝ ਚੱਲ ਰਿਹਾ ਵਾ, ਤੇ ਫਿਰ ਪੰਜਾਬੀਆਂ ਦੇ ਕਿਉਂ ਨਹੀਂ ਗੋਲੀ ਮਾਰੀ ਜਾਂਦੀ? ਜੇਲ੍ਹਾਂ ਥਾਣਿਆਂ ਦੇ ਵਿੱਚ ਪੰਜਾਬੀ ਭਰੇ ਪਏ ਨੇ, ਤੇ ਫਿਰ ਉਹ ਵਿਰੋਧ ਕਿੱਥੋਂ ਨਹੀਂ ਕੀਤਾ ਜਾਂਦਾ? ਕਿਉਂ ਉਹਨਾਂ ਨੂੰ ਨਹੀਂ ਦੇਖਿਆ ਜਾਂਦਾ? ਤੁਸੀਂ ਵੀ ਦੇਖ ਹੀ ਰਹੇ ਹੋ ਬਾਬਿਆਂ ਦੇ ਰੂਪ ਦੇ ਵਿੱਚ, ਸਾਰੇ ਕਾਸਿਆਂ ਦੇ ਰੂਪ ਦੇ ਵਿੱਚ ਕਿੱਥੇ ਬਲਾਤਕਾਰ ਨਹੀਂ ਹੋ ਰਹੇ, ਤੇ ਉਹਨਾਂ ਨੂੰ ਕਿਉਂ ਇਹਨਾਂ ਨੇ ਸੁਰੱਖਿਆ ਦਿੱਤੀ ਹੋਈ ਆ? ਉਹਨਾਂ ਨੂੰ ਕਿਉਂ ਨਹੀਂ ਮਾਰਿਆ ਜਾਂਦਾ? ਕਿਉਂ ਨਹੀਂ ਉਹਨਾਂ ਨੂੰ ਚੁਰਸਤੇ ਦੇ ਵਿੱਚ ਖੜਾ ਕੇ ਅੱਗ ਲਾਈ ਜਾਂਦੀ? ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਸਿਰਫ ਸਰਕਾਰ ਨੂੰ ਜੇ ਅੱਗੇ ਤੋਂ ਚਾਹੀਦਾ ਕੁਛ, ਵੋਟਾਂ ਚਾਹੀਦੀਆਂ ਨਾ, ਤਾਂ ਸਾਡੇ ਮਸਲਿਆਂ ਦੇ ਹੱਲ ਕਰੇ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੀਟਿੰਗਾਂ ਕਰਕੇ ਸਾਥੀਆਂ ਦੇ ਨਾਲ, ਸਾਡੇ ਆਗੂਆਂ ਦੇ ਨਾਲ ਅਸੀਂ ਜਿੰਨਾ ਵੀ ਹੋ ਸਕੂਗਾ ਤਿੱਖਾ ਸੰਘਰਸ਼ ਕਰਾਂਗੇ। ਧੰਨਵਾਦ।
ਸੋ ਇਸ ਗੱਲ ਕਰਕੇ।
Thank you.